ਜਸਬੀਰ ਸਿੰਘ ਰੋਡੇ ਨੇ ਪਹਿਲਾਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਸ਼ੇਖੀ ਦੇ ਨਾਲ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀ ਕਿ ਅਬ ਹਮ ਬਹੁਤ ਸ਼ਕਤੀਸ਼ਾਲੀ ਬਣ ਗਏ हैं। पहले हम जो सिख खालिस्तान की बात करता था, बाहर चला जाता था, उस देश में हम दस्तावेज भेजते थे कि ये बहुत खतरनाक है, पर ऐसा काम अब नहीं होगा। हम खुद उनका खात्मा कर देंगे। ਇਹ ਜਿਹੜੀ ਪਾਲਿਸੀ ਮੋਦੀ ਦੀ ਸਰਕਾਰ ਨੇ ਬਣਾਈ ਹੈ ਤੇ ਕਤਲ ਕੀਤੇ ਹੈ, ਇਹਦੇ ਤੇ ਕਤਲ ਦੇ ਮੁਕੱਦਮੇ ਬਣਦੇ ਹੈ। ਔਰ ਤੁਸੀਂ ਯਕੀਨ ਰੱਖਿਓ ਕਿ ਅਸੀਂ ਹੋਈਏ ਨਾ ਹੋਈਏ, ਪਰ ਇਹ ਮੁਕੱਦਮੇ, ਇਹ ਜਿਹੜੀ ਜੁੰਡੜੀ ਹੈ ਜਿਸ ਨੇ ਇਹ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਅਸੀਂ ਜਾਨੋਂ ਮਾਰ ਦਾਂਗੇ, ਗੋਲੀ ਵੀ ਮਾਰ ਸਕਦੇ ਹਾਂ, ਜ਼ਹਿਰ ਵੀ ਦੇ ਸਕਦੇ ਹਾਂ। ਤੇ ਅਮਰੀਕਾ ਤੇ ਕੈਨੇਡਾ ਨੇ ਸਿੱਧੇ ਨਾਂ ਲੈਣੇ ਸ਼ੁਰੂ ਕਰ ਦਿੱਤੇ ਹੈ। ਨਰਿੰਦਰ ਮੋਦੀ ਦਾ ਵੀ ਜ਼ਿਕਰ ਕੈਨੇਡਾ ਤੇ ਅਮਰੀਕਾ ਦੇ ਖਬਰਨਾਮਿਆਂ 'ਚ ਆਉਣਾ ਸ਼ੁਰੂ ਹੋ ਗਿਆ। ਇਹ ਜਿਹੜੀ ਜੁੰਡੜੀ ਹੈ, ਅਮਿਤ ਸ਼ਾਹ, ਅਜੀਤ ਡੋਇਲ, ਜੈ ਸ਼ੰਕਰ, ਰਵੀ ਸਿਨਹਾ, ਰੌ ਦਾ ਮੁਖੀ ਸਮੰਤ ਗੋਇਲ, ਸਾਬਕਾ ਰੌ ਦਾ ਮੁਖੀ ਰਾਜਨਾਥ ਸਿੰਘ, ਇੰਡੀਆ ਦਾ ਰੱਖਿਆ ਵਜ਼ੀਰ, ਇਹ ਸਾਰਿਆਂ ਨੇ ਮਿਲ ਕੇ ਸਿੱਖਾਂ ਦੀ ਕਤਲ ਦੀ ਪਾਲਿਸੀ ਬਣਾਈ ਹੈ। ਤੇ ਤੁਹਾਨੂੰ ਪਤਾ ਹੈ ਕਿ ਕੈਨੇਡਾ ਇੱਕ ਦਲੇਰ ਮੁਲਕ ਹੈ ਜਿਸ ਨੇ ਰੋਸ਼ਨ ਕਰਤਾ ਕਿ ਹਿੰਦੂਤਵਾ ਦੇ ਮੁਲਕ ਇੰਡੀਆ ਨੇ ਸਾਡੇ ਹਰਦੀਪ ਸਿੰਘ ਨਿੱਜਰ ਨੂੰ ਪਰਮਜੀਤ ਸਿੰਘ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਰ ਦਿੱਤਾ। ਪਾਕਿਸਤਾਨ ਦੇ ਵਿੱਚ ਰੋਡੇ ਨੂੰ ਕਰ ਦਿੱਤਾ, ਜਿਹਦੀ ਫੋਟੋ ਲੱਗੀ ਹੋਈ ਹੈ। ਇਹ ਸਾਰੇ ਕਤਲ ਕੀਤੇ ਹੋਏ ਇਸ ਪਾਲਿਸੀ ਦੇ ਅਧੀਨ ਹੈ। ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ, ਮੂਸੇਵਾਲ ਨੂੰ ਪੰਜਾਬ ਦੇ ਵਿੱਚ, ਹੁਣ ਨਵਾਂ ਨਵਾਂ ਹਰੀਨੌ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਕਤਲ ਕਰ ਦਿੱਤਾ। ਪਰ ਨਰਿੰਦਰ ਮੋਦੀ, ਤੈਨੂੰ ਮੈਂ ਦੱਸਣਾ ਚਾਹੁੰਦਾ ਕਿ ਦੋ ਵਾਰੀ ਸਿੱਖ ਦੋਹਰਾ ਪੜ੍ਹਦੇ ਆ, ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਹੈ ਤੇਰਾ ਨਿਸ਼ਾਨਾ ਸਾਰੀ ਸਿੱਖ ਕੌਮ ਦੇ ਉੱਤੇ ਹੋ ਗਿਆ। ਜਿਵੇਂ ਹਿਟਲਰ ਤੇ ਨਾਜ਼ੀ ਪਾਰਟੀ ਦਾ ਨਿਸ਼ਾਨਾ ਯਹੂਦੀਆਂ ਦੇ ਉੱਤੇ ਆ ਗਿਆ ਸੀ, ਸੱਠ ਲੱਖ ਯਹੂਦੀ ਹਿਟਲਰ ਨੇ ਮਾਰ ਦਿੱਤੇ ਸੀਗੇ, ਪਰ ਅੰਤ ਨੂੰ ਹਿਟਲਰ ਦੇ ਮੁਲਾਜ਼ਮਾਂ ਨੂੰ ਕਚਹਿਰੀ ਦੇ ਵਿੱਚ ਲਿਆਂਦਾ ਗਿਆ ਸੀ। ਨਰਿੰਦਰ ਮੋਦੀ, ਠੀਕ ਹੈ ਤੇਰਾ ਰਾਜ ਹੈ, ਜਿਹਦਾ ਰਾਜ ਦਿੱਲੀ 'ਚ ਹੁੰਦਾ ਹੈ ਉਹ ਆਪਣੇ ਆਪ ਨੂੰ ਸਮਰਾਟ ਸਮਝਦਾ, ਪਰ ਇਹ ਰਾਜ ਚੱਲ ਨਹੀਂ ਸਕਦਾ। ਕਿਉਂ ਕਰਕੇ ਤੇਰੇ ਵਿੱਚ, ਤੇਰੇ ਰਾਜ ਦੇ ਵਿੱਚ ਹੁਣ ਹੰਕਾਰ ਆ ਗਿਆ, ਸਿੱਖਾਂ ਵਿਰੁੱਧ ਨਫ਼ਰਤ ਭਰੀ ਗਈ ਹੈ। ਪਰਸੋਂ ਨਰਿੰਦਰ ਮੋਦੀ ਤੂੰ ਚੰਡੀਗੜ੍ਹ ਆਇਆ ਸੀ, ਮੈਂ ਬਿਆਨ ਦਿੱਤਾ ਸੀ ਕਿ ਮੋਦੀ ਦੀ ਹਿਫਾਜ਼ਤ ਕੀਤੀ ਜਾਵੇ। ਕੋਈ ਪਤਾ ਨਹੀਂ ਹੁਣ ਸਿੱਖ ਅੰਤਮ ਸਾਹ ਦੇ ਉੱਤੇ ਆ ਗਏ ਹੈ। ਵੱਡੀਆਂ ਜਿਹੜੀਆਂ ਚੰਡੀਗੜ੍ਹ ਦੀਆਂ ਇਮਾਰਤਾਂ, ਉਹਨਾਂ ਦੇ ਉੱਤੇ ਵੀ ਫੌਜ ਲਾਈ ਜਾਵੇ ਸਾਰੇ ਪਾਸੇ।
ਚਲੋ ਪਰਸੋਂ ਤਾਂ ਸਾਰਾ ਠੀਕ ਠਾਕ ਰਿਹਾ, ਪਰ ਕੱਲ ਦੇਖੋ ਭਾਈ ਚੌੜੇ ਨੇ ਆਪਣਾ ਰੋਹ ਦਿਖਾਇਆ। ਉਹਦੀ ਹੁਣ ਉਮਰ ਨਹੀਂ ਹੈ ਕਿ ਉਹ ਐਸਾ ਕੰਮ ਕਰੇ, ਪਰ ਜੇ ਇਸ ਉਮਰ ਦੇ ਵਿੱਚ ਸਿੱਖ ਬਾਹਰ ਨਿਕਲ ਗਏ ਹੈ ਮੱਸਾ ਰੰਗੜ ਨੂੰ ਵੱਢਣ ਦੇ ਲਈ, ਫਿਰ ਸਤਿਕਾਰਯੋਗ ਸਾਧ ਸੰਗਤ ਜੀ, ਸਿੱਖਾਂ ਦੇ ਵਿੱਚ ਬੇਚੈਨੀ ਹੈ। ਇਸ ਨੂੰ ਦਰੁਸਤ ਕਰਨਾ ਹਕੂਮਤ ਦਾ ਫਰਜ਼ ਹੁੰਦਾ, ਪਰ ਦੋ ਤਿੰਨ ਦਿਨ ਹੋਏ ਹੈ, ਮੈਂ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਨੂੰ ਮਿਲਿਆ। ਧਾਮੀ ਸਾਹਿਬ ਕਹਿੰਦੇ ਕਿ ਅਸੀਂ ਚਿੱਠੀ ਵੀ ਲਿਖੀ ਹੈ ਮੋਦੀ ਨੂੰ ਕਿ ਅਸੀਂ ਮਿਲਣਾ ਚਾਹੁੰਦੇ ਹਾਂ। ਜਵਾਬ ਆਇਆ ਕਿ ਤੁਸੀਂ ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਮਿਲ ਲਓ। ਅਮਿਤ ਸ਼ਾਹ ਨੇ ਕਿਹਾ ਤੁਸੀਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡਾਇਲ ਨੂੰ ਮਿਲ ਲਓ। ਮੇਰਾ ਮਤਲਬ ਹੈ ਇੱਥੋਂ ਤੱਕ ਸਿੱਖਾਂ ਨੂੰ ਨੀਵਾਂ ਦਿਖਾਇਆ ਜਾ ਰਿਹਾ ਹੈ ਕਿ ਐਸ ਜੀ ਪੀ ਸੀ ਦਾ ਪ੍ਰਧਾਨ ਪ੍ਰਾਈਮ ਮਿਨਿਸਟਰ ਨੂੰ ਮਿਲ ਨਹੀਂ ਸਕਦਾ, ਨਾ ਗ੍ਰਹਿ ਵਜ਼ੀਰ ਨੂੰ ਮਿਲ ਸਕਦਾ। ਇੱਕ ਛੋਟੇ ਜਿਹੇ ਅਫਸਰ ਡੋਇਲ, ਜਿਸ ਨੇ ਸਾਜ਼ਿਸ਼ ਕੀਤੀ ਹੈ, ਜਿਸ ਦੇ ਵਾਰੰਟ ਜਿਸ ਦੇ ਵਾਰੰਟ ਅਮਰੀਕਾ ਦੀ ਜਸਟਿਸ ਡਿਪਾਰਟਮੈਂਟ ਨੇ ਕੱਢਤੇ ਹੈ। ਕੱਲ ਮੈਂ ਬਟਾਲੇ ਤੇ ਗੁਰਦਾਸਪੁਰ ਗਿਆ ਸੀ, ਉੱਥੇ ਪਤਾ ਲੈਣ ਦੇ ਲਈ ਕਿ ਜਿਹੜਾ ਸਮੰਤ ਗੋਇਲ ਹੈ, ਇਸ ਨੇ ਕੀ ਕੀਤਾ। ਇਸ ਨੂੰ ਹਕੂਮਤ ਨੇ ਰਾਅ ਦਾ ਡਾਇਰੈਕਟਰ ਬਣਾਇਆ ਸੀ ਔਰ ਬਹਾਦਰੀ ਦਾ ਤਗਮਾ ਵੀ ਦਿੱਤਾ ਗਿਆ। ਮੈਂ ਕੱਲ ਅੱਖੀਂ ਦੇਖਿਆ, ਬੀਬੀਆਂ, ਭੈਣਾਂ, ਮਾਵਾਂ ਆਪਣੇ ਪੁੱਤਾਂ ਨੂੰ, ਆਪਣੇ ਭਤੀਜਿਆਂ ਨੂੰ, ਆਪਣੇ ਪੋਤਿਆਂ ਨੂੰ, ਦੋਹਤਿਆਂ ਨੂੰ ਯਾਦ ਕਰੀ ਜਾਂਦੀਆਂ ਸੀ ਕਿ ਇਹ ਗੋਇਲ ਨੇ ਸਾਡੇ ਬੱਚੇ ਮਾਰ ਦਿੱਤੇ ਹੈ। ਤੇ ਜਦੋਂ ਅੰਮ੍ਰਿਤਸਰ ਦਾ ਐਸਐਸਪੀ ਲੱਗਿਆ, ਉਦੋਂ ਖਾਲੜੇ ਨੂੰ ਵੀ ਇਸ ਨੇ ਕਤਲ ਕਰਾਇਆ।
ਹੁਣ ਦੁਨੀਆ ਭਰ ਦਾ ਮੁਜਰਮ ਰੌ ਦਾ ਮੁਖੀ ਲਗਾ ਦੇਣਾ, ਤੇ ਨਰਿੰਦਰ ਮੋਦੀ ਨੇ ਆਪ ਕਹਿ ਦਿੱਤਾ ਕਿ ਸਾਡੀ ਪਾਲਿਸੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਤਾਂ ਗੱਲ ਕਰਨਗੇ, ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਦਾਂਗੇ। ਸੋ ਇਹ ਸਾਰੀਆਂ ਚੀਜ਼ਾਂ ਬਹੁਤ ਗੰਭੀਰ ਨੇ। ਜਿਹੜਾ ਦਲ ਖਾਲਸਾ ਨੇ ਅੱਜ ਐਡਾ ਵੱਡਾ ਇਜਲਾਸ ਇੱਥੇ ਸੱਦਿਆ, ਮੈਂ ਇਹਨਾਂ ਨੂੰ ਮੁਬਾਰਕ ਦਿੰਦਾ ਕਿ ਇਹਨਾਂ ਨੇ ਦਿਲ ਖੋਲ੍ਹ ਕੇ ਅੱਜ ਗੱਲ ਪਬਲਿਕ ਦੇ ਵਿੱਚ ਲੈ ਆਂਦੀ ਹੈ। ਸਾਡੇ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖ ਕੌਮ ਯਤਨ ਕਰ ਰਹੀ ਹੈ ਕਿ ਇਹ ਜਿਹੜਾ ਕੁਛ ਨਰਿੰਦਰ ਮੋਦੀ ਤੇ ਇਸ ਦੀ ਸਰਕਾਰ ਨੇ ਇੱਕ ਨਵਾਂ ਫਰੰਟ ਸਿੱਖਾਂ ਦੇ ਖਿਲਾਫ ਖੋਲ੍ਹ ਲਿਆ, ਨਾ ਸਾਡੇ ਕੋਲੇ ਨੌਕਰੀ ਹੈ, ਨਾ ਸਾਡੇ ਪਾਣੀ ਪਾਣੀ ਗੰਦੇ ਕਰ ਦਿੱਤੇ ਹੈ ਲੁਧਿਆਣੇ ਦੀ ਇੰਡਸਟਰੀ ਨੇ। ਉੱਥੇ ਕੱਲ ਮੁਜ਼ਾਹਰੇ ਹੋਏ ਹੈ, ਲਾਠੀ ਚਾਰਜ ਹੋਏ ਹੈ, ਯੂਰੇਨੀਅਮ ਆਉਂਦਾ, ਕੈਂਸਰ ਹੋ ਰਿਹਾ ਮਾਲਵੇ ਦੇ ਵਿੱਚ, ਇਹੀ ਪਾਣੀ ਪਾਕਿਸਤਾਨ ਦੇ ਵਿੱਚ ਜਾ ਰਿਹਾ ਹੈ। ਮਨੁੱਖਤਾ ਦੇ ਖਿਲਾਫ ਇਹ ਪਾਲਿਸੀ ਹੈ ਕਿ ਗੰਦਗੀ ਤੇ ਜ਼ਹਿਰ ਤੇ ਯੂਰੇਨੀਅਮ ਤੁਸੀਂ ਪਾਣੀ ਦਰਿਆਵਾਂ ਦੇ ਵਿੱਚ ਪਾ ਰਹੇ ਹੋ। ਕਿਉਂ ਪਾ ਰਹੇ ਹੋ? ਕਿ ਇੱਥੇ ਸਿੱਖ ਰਹਿੰਦੇ ਹੈ, ਸਿੱਖਾਂ ਤੋਂ ਥੱਲੇ ਪਾਕਿਸਤਾਨ ਹੈ, ਜਿੱਥੇ ਮੁਸਲਮਾਨ ਰਹਿੰਦੇ ਹੈ, ਜਿੱਥੇ ਪਾਣੀ ਪੰਜਾਬ ਤੋਂ ਬਾਅਦ ਉੱਥੇ ਜਾਂਦੇ ਹੈ। ਅੱਜ ਜਿਹੜੀਆਂ ਡੈਮਾਂ ਸਤਲੁਜ ਦੇ ਉੱਤੇ, ਬਿਆਸ ਦੇ ਉੱਤੇ, ਰਾਵੀ ਦੇ ਉੱਤੇ, ਉੱਪਰ ਕਸ਼ਮੀਰ ਦੇ ਵਿੱਚ ਹਿੰਦੁਸਤਾਨ ਦੇ ਕਬਜ਼ੇ ਦੇ ਵਿੱਚ ਹੈ। ਇੱਕ ਵਾਰੀ ਇਹਨਾਂ ਨੇ ਜਦੋਂ ਖਾਲਿਸਤਾਨ ਦੀ ਸੋਚ ਵੱਧ ਰਹੀ ਸੀ, ਹਿੰਦੁਸਤਾਨ ਦੀ ਸਰਕਾਰ ਨੇ ਇਹਨਾਂ ਦੇ ਗੇਟ ਖੋਲ੍ਹਤੇ ਸੀਗੇ, ਬਹੁਤ ਨੁਕਸਾਨ ਹੋਇਆ। ਪਰ ਜੇ ਯੂਐਨ ਦੇ ਥੱਲੇ ਇਹ ਡੈਮਾਂ ਦੀ ਰਾਜ ਭਾਗ ਨਹੀਂ ਜਾਂਦਾ। ਇਹ ਇੱਕ ਮਿਲਟਰੀ ਦਾ ਹਥਿਆਰ ਹੈ ਜਿਹੜਾ ਹਿੰਦੂਤਵਾ ਸਾਡੇ ਉੱਤੇ ਵਰਤੂਗਾ। ਸਾਡੇ ਉੱਤੇ ਸਿਰਫ ਨਹੀਂ, ਥੱਲੇ ਸਾਰਾ ਪਾਕਿਸਤਾਨ ਰੁੜ ਜੂਗਾ, ਕਿਸੇ ਨੇ ਨਹੀਂ ਬਚਣਾ, ਨਾ ਮੁਸਲਮਾਨ, ਨਾ ਈਸਾਈ ਨੇ, ਨਾ ਹਿੰਦੂ ਨੇ, ਸਾਰਿਆਂ ਨੇ ਖਤਮ ਹੋ ਜਾਣਾ। ਪਰਮਾਣੂ ਹਥਿਆਰ ਇਹਨਾਂ ਦੇ ਕੋਲੇ ਹੈ। ਕਿਉਂ ਖਾਲਿਸਤਾਨ ਮੰਗਦੇ ਹਾਂ ਅਸੀਂ? ਅਸੀਂ ਅਮਨ ਚਾਹੁੰਦੇ ਹਾਂ ਕਿ ਇੱਕ ਦੇਸ਼ ਪਾਕਿਸਤਾਨ ਕਾਮਰੇਡ ਚੀਨ ਹਿੰਦੂ ਇੰਡੀਆ ਦੇ ਵਿਚਾਲੇ ਬਣ ਜੇ, ਜਿਹੜਾ ਕਿ ਇੱਕ ਬਫਰ ਸਟੇਟ ਹੋਵੇ, ਜਿਹਦੇ ਨਾਲ ਜਿਹੜੀ ਪਰਮਾਣੂ ਸ਼ਕਤੀ ਹੈ ਪਾਕਿਸਤਾਨ, ਚੀਨ ਤੇ ਹਿੰਦੂਤਵਾ ਦੀ, ਇਹ ਸਾਡਾ ਨੁਕਸਾਨ ਨਾ ਕਰ ਸਕੇ। ਦੱਖਣ ਏਸ਼ੀਆ ਦੇ ਵਿੱਚ ਹਮੇਸ਼ਾ ਦੇ ਲਈ ਅਮਨ ਪੈਦਾ ਹੋਵੇ। ਇਸ ਕਰਕੇ ਅਸੀਂ ਮਨੁੱਖਤਾ ਦੇ ਲਈ, ਆਪਣੀ ਕੌਮੀਅਤ ਦੇ ਲਈ ਆਪਣਾ ਦੇਸ਼ ਮੰਗਦੇ ਹਾਂ। ਸਾਥੋਂ ਗਲਤੀਆਂ ਹੋਈਆਂ, ਅਸੀਂ ਅਜੇ ਵੀ ਨਹੀਂ ਮੰਨਦੇ ਕਿ ਗਲਤੀਆਂ ਹੋਈਆਂ, ਕਿਉਂ ਕਰਕੇ ਅਸੀਂ ਆਪਣਾ ਦਿਮਾਗ ਵੇਲੇ ਸਿਰ ਇਸਤੇਮਾਲ ਨਹੀਂ ਕਰਦੇ। ਮੈਨੂੰ ਅਜੇ ਤੱਕ ਸਮਝ ਨਹੀਂ ਹੈ ਕਿ ਅਸੀਂ, ਸਾਡੇ ਬਜ਼ੁਰਗਾਂ ਨੇ, ਮੇਰੇ ਬਜ਼ੁਰਗ ਨੇ ਤਾਂ ਨਹੀਂ, ਜਿਹੜਾ ਇੱਥੇ ਮੰਚ ਦੇ ਵਿੱਚ ਗੱਲ ਹੋਈ ਹੈ ਕਿ ਆਜ਼ਾਦੀ ਦੇ ਲਈ ਸਿੱਖਾਂ ਨੇ ਬਹੁਤ ਖੂਨ ਦਿੱਤਾ। ਕਿਉਂ ਦਿੱਤਾ? ਸਿੱਖਾਂ ਨੂੰ ਕੋਈ ਵਾਅਦਾ ਹੋ ਗਿਆ ਸੀ ਗਾਂਧੀ, ਨਹਿਰੂ, ਜਿਨਾਹ ਤੇ ਅੰਗਰੇਜ਼ਾਂ ਦਾ ਕਿ ਤੁਹਾਡਾ ਵੀ ਭਵਿੱਖ ਦੇਖਿਆ ਜਾਊਗਾ। ਬਗੈਰ ਵਾਅਦੇ ਤੋਂ ਗਾਂਧੀ ਤੇ ਨਹਿਰੂ ਦੇ ਵਾਅਦਿਆਂ ਦੇ ਉੱਤੇ ਆ ਕੇ ਇਹਨਾਂ ਦਾ ਸਾਥ ਦਿੱਤਾ। ਅੱਜ ਸਾਧ ਸੰਗਤ ਜੀ, ਕੋਈ ਫਖਰ ਦੀ ਗੱਲ ਨਹੀਂ ਹੈ ਕਿ ਅਸੀਂ ਆਜ਼ਾਦੀ ਦੇ ਲਈ ਬਹੁਤ ਕੁਰਬਾਨੀ ਕੀਤੀ ਹੈ। ਅਸੀਂ ਗੁਲਾਮੀ ਦੇ ਲਈ ਆਪਣੇ ਬਜ਼ੁਰਗਾਂ ਨੂੰ ਸ਼ਹੀਦ ਕਰਵਾਇਆ ਤੇ ਅੱਜ ਅਸੀਂ ਸ਼ੇਖੀਆਂ ਮਾਰਦੇ ਹਾਂ। ਅੰਗਰੇਜ਼ ਨੇ ਜਿਨ੍ਹਾਂ ਨੇ ਗਾਂਧੀ ਤੇ ਨਹਿਰੂ ਨੇ ਆਪਣੇ ਆਪਣੇ ਦੇਸ਼ ਮੰਗੇ। ਜਿਹੜਾ ਸਿੱਖ ਅੱਜ ਪਾਕਿਸਤਾਨ 'ਚ ਹੈ, ਉਹ ਮੁਸਲਮਾਨ ਦੇ ਗੁਲਾਮ ਹੈ। ਜਿਹੜਾ ਸਿੱਖ ਅੱਜ ਇੰਡੀਆ ਦੇ ਵਿੱਚ ਹੈ, ਉਹ ਹਿੰਦੂ ਦੇ ਗੁਲਾਮ ਹੈ। ਕੋਈ ਸ਼ੱਕ ਹੋਵੇ ਤੇ ਹੱਥ ਖੜਾ ਕਰ ਦੋ। ਸਾਰੇ ਸਾਡੇ ਬੱਚੇ ਜਿਹੜੇ ਅੰਗਰੇਜ਼ਾਂ ਨੂੰ ਆਪਾਂ ਨੇ ਕੱਢਿਆ, ਜਿੱਥੇ ਆਪਾਂ ਫਖਰ ਨਾਲ ਗੱਲ ਕਰਦੇ ਹਾਂ ਕਿ ਅਸੀਂ ਜੰਗ ਕਿ ਆਜ਼ਾਦੀ ਦਾ ਜਿੱਤਿਆ, ਫਿਰ ਸਾਰੇ ਸਾਡੇ ਬੱਚੇ ਅਮਰੀਕਾ, ਕੈਨੇਡਾ, ਬਰਤਾਨੀਆ, ਨਿਊਜ਼ੀਲੈਂਡ, ਆਸਟ੍ਰੇਲੀਆ, ਅੰਗਰੇਜ਼ਾਂ ਦੇ ਮੁਲਕਾਂ ਦੇ ਵਿੱਚ ਕਿਉਂ ਜਾ ਰਹੇ ਹੈ? ਜੇ ਉਹਨਾਂ ਨੂੰ ਕੱਢਣਾ ਸੀ ਤੇ ਜੇ ਉਹਨਾਂ ਦੇ ਨਾਲ ਨਫ਼ਰਤ ਸੀ, ਫਿਰ ਕਿਉਂ ਜਾ ਰਹੇ ਹੈ? ਕਿਉਂ ਕਰਕੇ ਅੰਗਰੇਜ਼ ਰਾਜ ਦੇ ਵਿੱਚ ਬਰਾਬਰਤਾ ਸੀ। ਮੁਸਲਮਾਨ, ਹਿੰਦੂ ਤੇ ਸਿੱਖ ਬਰਾਬਰ ਸੀ ਜਿੰਨਾ ਚਿਰ ਅੰਗਰੇਜ਼ ਇੱਥੇ ਰਿਹਾ। ਪਰ ਅੰਗਰੇਜ਼ ਦੇ ਜਾਣ ਤੋਂ ਬਾਅਦ ਅਸੀਂ ਗੁਲਾਮ ਹੈ। ਜਿਹੜੀ ਜਿਹੜੀ ਧਰਤੀ ਅੰਗਰੇਜ਼ ਛੱਡ ਕੇ ਗਿਆ, ਇਸ ਨੂੰ ਸਵੀਕਾਰ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਅਸੀਂ ਅਗਲੀ ਮੰਜ਼ਿਲ ਆਜ਼ਾਦੀ ਦੇ ਵੱਲ ਵਧਣਾ ਹੈਗਾ, ਜੇ ਪੁਰਾਣੀ ਰੱਟ ਲਾਉਣੀ ਹੈ ਕਿ ਅਸੀਂ ਆਜ਼ਾਦੀ ਦੇ ਲਈ ਬਹੁਤ ਕੁਰਬਾਨੀਆਂ ਕੀਤੀਆਂ, ਮੈਂ ਤਾਂ ਨਹੀਂ ਸਮਝਦਾ ਇਹ ਕੁਰਬਾਨੀ ਆਜ਼ਾਦੀ ਲਈ ਹੋਈ ਹੈ ਕਿ ਗੁਲਾਮੀ ਦੇ ਲਈ ਹੋਈ ਹੈ। ਤੇ ਜਿਹੜੇ ਰਾਜ ਨੂੰ ਬਾਹਰ ਕੱਢਤਾ, ਉੱਥੇ ਫੇਰ ਆਪਾਂ ਮੰਗਤੇ ਬਣ ਕੇ ਵੀਜ਼ੇ ਲੈ ਰਹੇ ਹੈ, ਉੱਥੇ ਹੀ ਵਸ ਰਹੇ ਹੈ। ਕਿਉਂ ਕਰਕੇ ਹੁਣ ਅਕਲ ਆਈ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ ਆਜ਼ਾਦੀ ਹੈ, ਬਰਾਬਰਤਾ ਹੈ, ਔਰ ਅਸੀਂ ਆਪਣੇ ਮਜ਼ਹਬ ਨੂੰ, ਆਪਣੀ ਕੌਮ ਨੂੰ ਸਫਲਤਾ ਦੇ ਨਾਲ ਅਸੀਂ ਦਿਨ ਗੁਜ਼ਾਰ ਸਕਦੇ ਹਾਂ। ਸੋ ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਕਿ ਹੁਣ ਆਪਾਂ ਪੁਰਾਣੀ ਆਜ਼ਾਦੀ ਦੇ ਲਈ ਲੜਾਈ ਬੰਦ ਕਰੀਏ, ਕਿਉਂ ਕਰਕੇ ਬੜੀ ਮਖੌਲ ਦੀ ਗੱਲ ਹੈ ਕਿ ਕੁਰਬਾਨੀਆਂ ਕਰਕੇ ਅਸੀਂ ਅੱਜ ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਗੁਲਾਮ ਹੈ, ਇੰਡੀਆ ਦੇ ਵਿੱਚ ਹਿੰਦੂ ਦੇ ਗੁਲਾਮ 'ਚ ਹੈ, ਤਾਂ ਫਿਰ ਕਾਹਦੀ ਆਜ਼ਾਦੀ ਹੈ? ਜਰਾ ਦਿਲ ਫੋਲ ਲਓ, ਰਾਤ ਨੂੰ ਜਦੋਂ ਸੌਂਗੇ ਸਰਾਣੇ ਤੇ ਸਿਰ ਰੱਖਿਓ ਔਰ ਸੋਚਿਓ ਕਿ ਮੈਂ ਗੱਲ ਠੀਕ ਕੀਤੀ ਹੈ ਕਿ ਗਲਤ ਕੀਤੀ ਹੈ। ਮੈਨੂੰ ਛਟੀਆਂ ਵੀ ਮਾਰ ਸਕਦੇ ਹੋ ਜੇ ਅਜੇ ਵੀ ਸੋਚਦੇ ਹੋ ਕਿ ਅਸੀਂ ਬਹੁਤ ਕੁਰਬਾਨੀਆਂ ਕੀਤੀਆਂ। ਤੁਹਾਨੂੰ ਪਤਾ ਗਾਂਧੀ ਤੇ ਨਹਿਰੂ ਨੇ ਉਹ ਮੁਲਕਾਂ ਦੇ ਨਾਲ ਦੋਸਤੀ ਪਾ ਲਈ ਸੀ, ਜਾਪਾਨ, ਜਰਮਨ, ਇਟਲੀ। ਉੱਥੇ ਹੀ ਸੁਭਾਸ਼ ਚੰਦਰ ਬੋਸ ਨੂੰ ਭੇਜਿਆ, ਉਸ ਨੇ ਨੈਸ਼ਨਲ ਫੌਜ ਬਣਾ ਲਈ ਇੰਡੀਆ ਦੀ ਜਾਪਾਨ ਦੇ ਨਾਲ। ਜਾਪਾਨ ਨੇ ਉੱਨੀ ਸੌ ਬਤਾਲੀ ਦੇ ਵਿੱਚ ਅੰਡੇਮਾਨ ਕਾਲਾ ਪਾਣੀ ਫਤਿਹ ਕਰ ਲਿਆ। ਮੈਂ ਇਸ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਨੂੰ ਚਿੱਠੀ ਲਿਖੀ ਹੈ ਕਿ ਤੇਰਾ ਬਿਆਨ ਹੈ ਕਿ ਸਾਰਿਆਂ ਦਾ ਨਾਂ ਆਜ਼ਾਦੀ ਦੇ ਵਿੱਚ ਨਹੀਂ ਆਇਆ, ਪਰ ਮੈਨੂੰ ਇਹ ਦੱਸ ਕਿ ਜਿਹੜਾ ਸੁਭਾਸ਼ ਚੰਦਰ ਬੋਸ ਨੂੰ ਤੁਸੀਂ ਸਾਰਿਆਂ ਨੇ ਬਾਹਰ ਭੇਜਿਆ ਸੀ ਸਾਡੀ ਆਜ਼ਾਦੀ ਦੇ ਲਈ, ਜਦੋਂ ਜਾਪਾਨ ਨੇ ਕਾਲਾ ਪਾਣੀ ਫਤਿਹ ਕਰ ਲਿਆ, ਫਿਰ ਸੁਭਾਸ਼ ਚੰਦਰ ਬੋਸ ਨੇ ਕਾਲਾ ਪਾਣੀ ਦੇ ਵਿੱਚ ਜਿਹੜੇ ਕੈਦੀ ਸੀ ਬਰਤਾਨੀਆ ਦੇ ਖਿਲਾਫ ਲੜ ਰਹੇ ਸੀਗੇ, ਜਾਪਾਨ, ਜਰਮਨ, ਇਟਲੀ, ਇਹ ਸਾਰੇ ਬਰਤਾਨੀਆ ਦੇ ਖਿਲਾਫ ਲੜ ਰਹੇ ਸੀਗੇ। ਫਿਰ ਸੁਭਾਸ਼ ਚੰਦਰ ਬੋਸ ਨੇ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਾਇਆ? ਹੁਣ ਇਹਦਾ ਕੀ ਜਵਾਬ ਹੈ?
ਜਿਵੇਂ ਭਾਈ ਜਸਬੀਰ ਸਿੰਘ ਰੋਡੇ ਨੇ ਪਹਿਲਾਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਸ਼ੇਖੀ ਦੇ ਨਾਲ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀ ਕਿ ਅਬ ਹਮ ਬਹੁਤ ਸ਼ਕਤੀਸ਼ਾਲੀ ਬਣ ਗਏ हैं। पहले हम जो सिख खालिस्तान की बात करता था बाहर चला जाता था, उस देश में हम दस्तावेज भेजते थे कि ये बहुत खतरनाक है, पर ऐसा काम अब नहीं होगा, हम खुद उनका खात्मा कर देंगे। ਇਹ ਜਿਹੜੀ ਪਾਲਿਸੀ ਮੋਦੀ ਦੀ ਸਰਕਾਰ ਨੇ ਬਣਾਈ ਹੈ ਤੇ ਕਤਲ ਕੀਤੇ ਹੈ, ਇਹਦੇ ਤੇ।